Guru ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ ਹੋ ਚੈਨਲ Sikh Chapter, ਜਿਸ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜੀਵਨ ਇਤਿਹਾਸ ਸਾਂਝਾ ਕੀਤਾ ਜਾ ਰਿਹਾ ਹੈ। ਗੁਰੂ ਸਵਾਰਿਓ, ਪਿਛਲੇ ਅਧਿਆਇ ਵਿੱਚ ਆਪ ਜੀ ਨੇ ਸ਼ਰਵਣ ਕੀਤਾ ਸੀ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਪ੍ਰਚਾਰ ਦੌਰਾ ਆਰੰਭ ਕਰਨ ਤੋਂ ਪਹਿਲਾਂ ਮੋਢੀ ਸਿੱਖਾਂ ਤੇ ਬਹੁਤ ਸਾਰੇ ਗੁਰਸਿੱਖਾਂ ਨੂੰ ਜ਼ਿੰਮੇਵਾਰੀਆਂ ਦਿੱਤੀਆਂ ਨੇ ਕਿ ਪ੍ਰਚਾਰਕ ਦੌਰੇ ਦੌਰਾਨ ਕਿੰਨਾ ਕਿੰਨਾ ਨੇ ਕਿਹੜੀ ਜ਼ਿੰਮੇਵਾਰੀ ਲੈ ਕੇ ਕਿਹੜੀ ਕਿਹੜੀ ਸੇਵਾ ਨਿਭਾਉਣੀ ਹੈ। ਸੋ ਤਿੰਨ ਅਕਤੂਬਰ ਸੋਲਾਂ ਸੌ ਪੈਂਹਠ ਨੂੰ ਅੰਮ੍ਰਿਤ ਵੇਲੇ ਇਹ ਪ੍ਰਚਾਰ ਵਹੀਰ ਨੇ ਵੱਖ-ਵੱਖ ਥਾਵਾਂ ਵਾਸਤੇ ਪ੍ਰਚਾਰ ਕਰਨ ਲਈ ਦੌਰਾ ਆਰੰਭ ਕੀਤਾ ਹੈ। ਸੋ ਗੁਰੂ ਸਵਾਰਿਓ, ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਚੱਕ ਨਾਨਕੀ, ਜਿਸ ਨੂੰ ਹੁਣ ਅਨੰਦਪੁਰ ਸਾਹਿਬ ਕਿਹਾ ਜਾਂਦਾ ਹੈ, ਇਸ ਤੋਂ ਤਕਰੀਬਨ ਵੀਹ ਕੁ ਮੀਲ ਦੂਰ ਦੇ ਇੱਕ ਸਥਾਨ ਤੇ ਪਹੁੰਚੇ ਨੇ। ਇਸ ਸਥਾਨ ਨੂੰ ਉਸ ਸਮੇਂ ਵਸੂਟੀ ਵਾਲਾ ਕਿਹਾ ਜਾਂਦਾ ਹੈ। ਵਸੂਟੀ ਤੋਂ ਭਾਵ ਅੱਜ ਵੀ ਉਸ ਇਲਾਕੇ ਦੀ ਬੋਲੀ ਦੇ ਵਿੱਚ ਇੱਕ ਖਾਸ ਤਰ੍ਹਾਂ ਦੇ ਬੂਟਿਆਂ ਨੂੰ ਵਸੂਟੀ ਦੇ ਬੂਟੇ ਕਿਹਾ ਜਾਂਦਾ। ਸੋ ਉੱਥੇ ਵਸੂਟੀ ਦੇ ਬੂਟੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਉੱਗਦੇ ਸਨ। ਚਾਰੇ ਪਾਸੇ ਇਹਨਾਂ ਬੂਟਿਆਂ ਦੀ ਹੀ ਭਰਮਾਰ ਨਜ਼ਰ ਆਉਂਦੀ ਸੀ, ਜਿਸ ਕਰਕੇ ਇਸ ਨੂੰ ਵਸੂਟੀ ਵਾਲਾ ਕਿਹਾ ਜਾਂਦਾ ਸੀ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਵੀਹ ਕਿਲੋਮੀਟਰ ਅਨੰਦਪੁਰ ਸਾਹਿਬ ਤੋਂ ਇਸ ਸਥਾਨ ਤੇ ਪਹੁੰਚੇ ਨੇ। ਇਸ ਸਥਾਨ ਦੇ ਉੱਤੇ ਉਸ ਸਮੇਂ ਘੁਮਿਆਰ ਬਰਾਦਰੀ ਰਹਿੰਦੀ ਸੀ, ਜਿਨ੍ਹਾਂ ਨੇ ਆਪਣੇ ਆਵੇ ਲਗਾਏ ਹੋਏ ਸਨ, ਵੱਖ-ਵੱਖ ਤਰ੍ਹਾਂ ਦੇ ਬਰਤਨ ਬਣਾਉਂਦੇ ਸਨ ਤੇ ਹੋਰ ਬਹੁਤ ਸਾਰੀਆਂ ਵਸਤਾਂ ਬਣਾ ਕੇ ਵੇਚਦੇ ਸਨ। ਜਿਸ ਸਮੇਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇੱਥੇ ਪਹੁੰਚੇ, ਮੌਸਮ ਬਦਲਣ ਦਾ ਸਮਾਂ ਸ਼ੁਰੂ ਹੋ ਚੁੱਕਾ ਸੀ। ਬਰਸਾਤ ਪਈ ਤੇ ਬਹੁਤ ਸਾਰੇ ਜਿਹੜੇ ਇਹਨਾਂ ਦੇ ਘੁਮਿਆਰਾਂ ਦੇ ਭਾਂਡੇ ਬਣੇ ਹੋਏ ਕੱਚੇ ਸਨ, ਉਹ ਬਰਸਾਤ ਕਾਰਨ ਸਾਰੇ ਦੇ ਸਾਰੇ ਗਿੱਲੇ ਹੋ ਕੇ ਖਰਾਬ ਹੋ ਗਏ। ਨਾਲ ਹੀ ਇਹਨਾਂ ਦੇ ਕੱਚੇ ਮਕਾਨ ਸਨ ਜਿਹੜੇ ਉਸ ਸਮੇਂ ਬੁਰੀ ਤਰ੍ਹਾਂ ਚੋ ਰਹੇ ਸਨ। ਸੋ ਜਦੋਂ ਗੁਰੂ ਪਾਤਸ਼ਾਹ ਜੀ ਇਹਨਾਂ ਕੋਲ ਪਹੁੰਚੇ ਨੇ ਤਾਂ ਉਹਨਾਂ ਨੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰੋ, ਅਸੀਂ ਬਹੁਤ ਦੁਖੀ ਹਾਂ, ਸਾਡੀ ਉਪਜੀਵਕਾ ਦਾ ਕਿਰਤ ਦਾ ਸਾਧਨ ਇਹ ਭਾਂਡੇ ਬਣਾਉਣਾ ਹੀ ਹੈ, ਜਿਸ ਨੂੰ ਅਸੀਂ ਬਣਾ ਕੇ ਤੇ ਆਪਣੀ ਰੋਜੀ ਰੋਟੀ ਚਲਾਉਂਦੇ ਹਾਂ।
ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਇਹਨਾਂ ਵਾਸਤੇ ਗੁਰਸਿੱਖਾਂ ਰਾਹੀਂ ਲੰਗਰ ਤਿਆਰ ਕਰਵਾਇਆ ਹੈ। ਇਹਨਾਂ ਸਾਰਿਆਂ ਨੂੰ ਲੰਗਰ ਛਕਾਇਆ ਹੈ। ਲੰਗਰ ਛਕਾਉਣ ਤੋਂ ਬਾਅਦ ਪਾਤਸ਼ਾਹ ਜੀ ਨੇ ਇਹਨਾਂ ਸਾਰਿਆਂ ਨੂੰ ਉਪਦੇਸ਼ ਕਰਦਿਆਂ ਸਮਝਾਇਆ ਹੈ ਕਿ ਬੇਸ਼ੱਕ ਬਰਸਾਤ ਦੇ ਦਿਨਾਂ ਦੇ ਵਿੱਚ ਸਾਨੂੰ ਬਹੁਤ ਭਾਰੀ ਦੁੱਖ ਉਠਾਉਣੇ ਪੈਂਦੇ ਹਨ, ਪਰ ਜਦੋਂ ਮੌਸਮ ਸਹੀ ਹੁੰਦੇ ਹਨ, ਜਦੋਂ ਸਾਡਾ ਕੰਮ ਪੂਰੀਆਂ ਤਰੱਕੀਆਂ ਤੇ ਹੁੰਦਾ ਹੈ, ਤਾਂ ਉਸ ਸਮੇਂ ਸਾਨੂੰ ਚਾਹੀਦਾ ਹੈ ਜਿੱਥੇ ਅਸੀਂ ਬਰਤਨ ਬਣਾਉਂਦੇ ਹਾਂ, ਬਰਤਨ ਪਕਾਉਂਦੇ ਹਾਂ, ਤਾਂ ਅਸੀਂ ਰੋਜ਼ ਹਰੇਕ ਪਰਿਵਾਰ ਕੁਝ ਨਾ ਕੁਝ ਇੱਟਾਂ ਉਸ ਸਮੇਂ ਬਣਾਇਆ ਕਰੇ। ਔਰ ਇਹ ਥੋੜੀਆਂ ਥੋੜੀਆਂ ਇੱਟਾਂ ਬਣਾਉਂਦਿਆਂ ਬਣਾਉਂਦਿਆਂ ਇੱਕ ਦਿਨ ਐਸਾ ਸਮਾਂ ਆਏਗਾ ਜਦੋਂ ਸਾਡੇ ਕੋਲ ਸਾਰਿਆਂ ਕੋਲ ਵੱਡੀ ਗਿਣਤੀ 'ਚ ਇੱਟਾਂ ਹੋਣਗੀਆਂ ਤੇ ਫਿਰ ਅਸੀਂ ਇਹਨਾਂ ਇੱਟਾਂ ਦੇ ਨਾਲ ਆਪਣੇ ਪੱਕੇ ਮਕਾਨ ਬਣਾ ਸਕਦੇ ਹਾਂ। ਸੋ ਗੁਰੂ ਸਵਾਰਿਓ, ਨਾਲ ਹੀ ਪਾਤਸ਼ਾਹ ਜੀ ਨੇ ਉਹਨਾਂ ਨੂੰ ਹੁਕਮ ਕੀਤਾ ਹੈ ਕਿ ਤੁਸੀਂ ਵੱਖੋ ਵੱਖ ਆਪਣੇ ਘਰਾਂ ਦੇ ਵਿੱਚ ਲੰਗਰ ਬਣਾ ਕੇ ਜਾਂ ਰੋਟੀ ਬਣਾ ਕੇ ਖਾਣ ਨਾਲੋਂ ਇਕੱਠੇ ਹੋ ਕੇ ਲੰਗਰ ਛਕਿਆ ਕਰੋ, ਜਿਸ ਨਾਲ ਸਾਡਾ ਆਪਸੀ ਭਾਈਚਾਰਾ ਵੀ ਵਧੇਗਾ, ਸਾਡਾ ਖਰਚਾ ਵੀ ਘੱਟ ਆਵੇਗਾ, ਸਾਡੇ ਕੋਲ ਕੁਝ ਬਚਤ ਵੀ ਹੋ ਜਾਇਆ ਕਰੇਗੀ। ਤੇ ਗਾਂਹ ਜਦੋਂ ਇਹੋ ਜਿਹਾ ਮੁਸ਼ਕਲਾਂ ਦਾ ਸਮਾਂ ਆਉਂਦਾ, ਸਾਡੇ ਲਈ ਮੁਸ਼ਕਲਾਂ ਦਾ ਸਮਾਂ ਬਹੁਤ ਮੁਸ਼ਕਲਾਂ ਘਟ ਜਾਣਗੀਆਂ। ਪਾਤਸ਼ਾਹ ਜੀ ਨੇ ਭਾਈ ਸਤੀ ਦਾਸ ਜੀ ਨੂੰ ਉਸ ਸਮੇਂ ਹੁਕਮ ਕੀਤਾ ਹੈ ਕਿ ਇਹਨਾਂ ਵਾਸਤੇ ਇੱਥੇ ਇੱਕ ਵੱਡਾ ਪੱਕਾ ਇਮਾਰਤ ਬਣਾ ਕੇ ਦਿੱਤੀ ਜਾਵੇ ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਇੱਥੇ ਇਹ ਆਪਣਾ ਸਮਾਂ ਬਤੀਤ ਕਰ ਲਿਆ ਕਰਨ। ਸੋ ਇਸੇ ਤਰ੍ਹਾਂ ਹੋਇਆ ਹੈ, ਪਾਤਸ਼ਾਹ ਜੀ ਨੇ ਉਸ ਸਮੇਂ ਫਿਰ ਇਹਨਾਂ ਨੂੰ ਉੱਥੇ ਇੱਕ ਵੱਡੀ ਇਮਾਰਤ ਬਣਾ ਕੇ ਦਿੱਤੀ ਆ। ਪਾਤਸ਼ਾਹ ਜੀ ਦਾ ਉਪਦੇਸ਼ ਸਾਰਿਆਂ ਨੇ ਮੰਨਿਆ ਹੈ, ਜਿੱਥੇ ਹੁਣ ਅੱਜ ਕੱਲ ਗੁਰਦੁਆਰਾ ਮੰਜੀ ਸਾਹਿਬ ਬਣਿਆ ਹੈ। ਇਸ ਇਲਾਕੇ ਦਾ ਨਾਂ ਭਰਤਗੜ੍ਹ ਹੈ। ਤੋ ਇੱਥੋਂ ਦੇ ਜਿੰਨੇ ਵੀ ਗੁਰੂ ਨਾਨਕ ਨਾਮ ਲੇਵਾ ਨੇ, ਉਹ ਗੁਰੂ ਪਾਤਸ਼ਾਹ ਜੀ ਦਾ ਅੱਜ ਵੀ ਹੁਕਮ ਮੰਨਦੇ ਹਾਂ, ਦੋਵੇਂ ਵੇਲੇ ਗੁਰਦੁਆਰਾ ਮੰਜੀ ਸਾਹਿਬ ਵਿਖੇ ਹਾਜ਼ਰੀ ਭਰਦੇ ਨੇ। ਸੋ ਪਾਤਸ਼ਾਹ ਜੀ ਨੇ ਹੁਣ ਭਰਤਗੜ੍ਹ ਤੋਂ ਚਾਲੇ ਪਾਏ ਨੇ ਤੇ ਕੁਝ ਦੂਰ ਚੱਲ ਕੇ ਪਾਤਸ਼ਾਹ ਜੀ ਇੱਕ ਸਥਾਨ ਤੇ ਪਹੁੰਚੇ ਨੇ, ਜਿਹਨੂੰ ਅੱਜ ਕੱਲ ਸਦਾ ਬਰਤ ਦੇ ਨਾਂ ਤੇ ਜਾਣਿਆ ਜਾਂਦਾ ਹੈ। ਗੁਰੂ ਸਵਾਰੋ, ਇੱਥੇ ਸਭ ਤੋਂ ਪਹਿਲਾਂ ਛੇਵੇਂ ਪਾਤਸ਼ਾਹ ਜੀ, ਸੱਤਵੇਂ ਪਾਤਸ਼ਾਹ ਜੀ ਤੇ ਅੱਠਵੇਂ ਪਾਤਸ਼ਾਹ ਜੀ ਨੇ ਚਰਨ ਪਾਏ ਸਨ। ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਇੱਥੇ ਆਏ। ਪੁਰਾਤਨ itihas ਦੇ ਮੁਤਾਬਕ ਇੱਥੇ ਪਹਿਲਾਂ ਪੰਜ ਖੂਹ ਹੋਇਆ ਕਰਦੇ ਸਨ, ਪਰ ਇਸ ਸਮੇਂ ਇੱਕੋ ਹੀ ਗੁਰਦੁਆਰਾ ਬਾਉਲੀ ਸਾਹਿਬ ਇੱਥੇ ਬਣਿਆ ਹੋਇਆ ਹੈ। ਇਸ ਤੋਂ ਬਾਅਦ ਗੁਰੂ ਸਾਹਿਬ ਜੀ ਇੱਥੋਂ ਫਿਰ ਅੱਗੇ ਚਾਲੇ ਪਾਉਂਦੇ ਨੇ। ਰਾਤ ਇਸ ਜਗ੍ਹਾ ਤੇ ਟਿਕਾਣਾ ਕੀਤਾ, ਸਦਾਬ੍ਰਤ ਸਾਹਿਬ ਵਿਖੇ ਟਿਕਾਣਾ ਕੀਤਾ। ਤਾਂ ਇੱਥੋਂ ਪਾਤਸ਼ਾਹ ਜੀ ਚਾਲੇ ਪਾ ਕੇ ਗੁਰਦੁਆਰਾ ਬੋਹੜ ਸਾਹਿਬ ਪਾਤਸ਼ਾਹੀ ਨੌਵੀਂ ਪਹੁੰਚੇ ਨੇ। ਇਹ ਸਾਰੇ ਦਾ ਸਾਰਾ ਜੋ ਰੂਟ ਹੈ, ਇਹ ਸਾਰਾ ਇੱਕੋ ਹੀ ਸੇਧ ਦੇ ਵਿੱਚ ਆਉਂਦਾ ਹੈ। ਤੋ ਇੱਥੇ ਇਸ ਸਥਾਨ ਤੇ ਅੱਜ ਵੀ ਗੁਰੂ ਸਾਹਿਬ ਦੇ ਵੇਲੇ ਦੇ ਕੋਈ ਚਾਰ ਸੌ ਸਾਲ ਪੁਰਾਣੇ ਦਰਖਤ ਅੱਜ ਵੀ ਮਿਲ ਜਾਂਦੇ ਨੇ। ਤੋ ਜਿਹੜਾ ਬੋਹੜ ਦਾ ਦਰਖਤ ਗੁਰੂ ਪਾਤਸ਼ਾਹ ਜੀ ਦੇ ਸਮੇਂ ਉਸ ਸਮੇਂ ਸੀ, ਉਹ ਵੀ ਅੱਜ ਤੱਕ ਇੱਥੇ ਮੌਜੂਦ ਹੈ। ਤੋ ਜਦੋਂ ਗੁਰੂ ਸਾਹਿਬ ਜੀ ਇੱਥੇ ਪਹੁੰਚੇ ਨੇ, ਇਸ ਇਲਾਕੇ ਨੂੰ ਗੜੀ ਦੁਗਰੀ ਕਿਹਾ ਜਾਂਦਾ ਹੈ। ਤਾਂ ਇੱਥੇ ਇੱਕ ਗੁਰੂ ਘਰ ਦੀ ਸੇਵਾ ਕਰਨ ਵਾਲੀ ਬੀਬੀ ਸੀ ਮਾਈ ਭੰਤੀ, ਤੇ ਉਹਦਾ ਜਿਹੜਾ ਪੁੱਤਰ ਸੀ ਉਸ ਨੂੰ ਇੱਕ ਐਸੀ ਬਿਮਾਰੀ ਲੱਗ ਚੁੱਕੀ ਸੀ ਜਿਹੜੀ ਕਿਸੇ ਵੀ ਵੈਦ ਹਕੀਮ ਤੋਂ ਠੀਕ ਨਹੀਂ ਹੋ ਸਕਿਆ। ਬਹੁਤ ਸਾਰੇ ਇਲਾਜ ਕਰਵਾਏ। ਜਦੋਂ ਗੁਰੂ ਪਾਤਸ਼ਾਹ ਜੀ ਇੱਥੇ ਪਹੁੰਚੇ ਨੇ, ਮਾਈ ਭੰਤੀ ਆਪਣੇ ਪੁੱਤਰ ਨੂੰ ਲੈ ਕੇ ਗੁਰੂ ਸਾਹਿਬ ਜੀ ਦੇ ਕੋਲ ਹਾਜ਼ਰ ਹੋਈ ਹੈ। ਉਸਨੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਹੈ, ਪਾਤਸ਼ਾਹ ਜੀ ਕਿਰਪਾ ਕਰੋ, ਮੇਰੇ ਪੁੱਤਰ ਨੂੰ ਠੀਕ ਕਰ ਦਿਓ, ਇੱਕੋ ਇੱਕ ਮੇਰਾ ਪੁੱਤਰ ਹੈ। ਤਾਂ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਤੇ ਆਪਣੇ ਜਿਹੜੇ ਗੁਰੂ ਸਾਹਿਬ ਜੀ ਕੋਲ ਉਸ ਸਮੇਂ ਦਵਾਖਾਨੇ ਦੇ ਜਿਹੜੇ ਹਕੀਮ ਸਨ, ਉਹਨਾਂ ਦੀਆਂ ਜੜੀਆਂ ਬੂਟੀਆਂ ਰਾਹੀਂ ਤੇ ਨਾਲ ਹੀ ਗੁਰੂ ਪਾਤਸ਼ਾਹ ਜੀ ਦੀਆਂ ਅਰਦਾਸਾਂ ਰਾਹੀਂ ਉਸ ਦਾ ਪੁੱਤਰ ਜਿਹੜਾ ਠੀਕ ਹੋਣਾ ਸ਼ੁਰੂ ਹੋ ਗਿਆ। ਤੇ ਗੁਰੂ ਸਾਹਿਬ ਨੇ ਉੱਥੇ ਜਿਹੜੀਆਂ ਹਾਜ਼ਰ ਸੰਗਤਾਂ ਸਨ, ਉਹਨਾਂ ਸਾਰਿਆਂ ਨੂੰ ਹੁਕਮ ਕੀਤਾ ਹੈ ਕਿ ਜਦੋਂ ਵੀ ਕਿਤੇ ਦੁੱਖ ਪੈਂਦਾ ਹੈ ਤਾਂ ਇਕੱਠੇ ਹੋ ਕੇ ਦੁੱਖ ਵੰਡਾਇਆ ਕਰੋ, ਕਿਉਂਕਿ ਜਿਸ ਤਰ੍ਹਾਂ ਮਾਈ ਭੰਤੀ ਦਾ ਪੁੱਤਰ ਬਿਮਾਰ ਹੋਇਆ ਏ ਤੇ ਹੌਲੀ ਹੌਲੀ ਸਾਰੇ ਪਿੰਡ ਵਾਲਿਆਂ ਨੇ ਇੱਕ ਤਰ੍ਹਾਂ ਮਿਲਵਰਤਨ ਹੀ ਛੱਡ ਦਿੱਤਾ ਏ। ਮਨ ਦੇ ਵਿੱਚ ਇਹ ਵਹਿਮ ਪੈਦਾ ਹੋ ਗਿਆ ਏ ਕਿ ਪਤਾ ਨਹੀਂ ਕਿਹੜੀ ਕੋਈ ਐਸੀ ਬਿਮਾਰੀ ਮਾਈ ਭੰਤੀ ਦੇ ਪੁੱਤਰ ਨੂੰ ਲੱਗ ਗਈ ਆ, ਕਿਤੇ ਐਸਾ ਨਾ ਹੋਵੇ ਉਸ ਦਾ ਅਸਰ ਸਾਡੇ ਉੱਤੇ ਵੀ ਹੋ ਜਾਵੇ। ਤਾਂ ਗੁਰੂ ਪਾਤਸ਼ਾਹ ਜੀ ਨੇ ਕਿਹਾ ਏ ਕਿ ਇਕੱਠੇ ਹੋ ਕੇ ਇੱਕ ਦੂਜੇ ਦਾ ਦੁੱਖ ਵੰਡਾਇਆ ਕਰੋ, ਇੱਕ ਦੂਜੇ ਨੂੰ ਦਿਲਾਸੇ ਦਿਆ ਕਰੋ। ਦਵਾਈ ਤਾਂ ਹੀ ਲੱਗਦੀ ਆ ਜੇ ਨਾਲ ਅਰਦਾਸ ਹੋਵੇ। ਉਸ ਅਕਾਲ ਪੁਰਖ ਦਾ ਨਾਮ ਸਿਮਰਨ ਕਰਦਿਆਂ ਹੋਇਆਂ ਉਹਦੇ ਅੱਗੇ ਅਰਦਾਸਾਂ ਕਰਿਆ ਕਰੋ, ਦਵਾਈ ਅਸਰ ਕਰਨਾ ਸ਼ੁਰੂ ਕਰ ਦਿਆ ਕਰੇਗੇ ਤੇ ਫਿਰ ਇਸ ਨਗਰ ਦੇ ਵਿੱਚ ਕੋਈ ਵੀ ਬਿਮਾਰ ਨਹੀਂ ਹੋਇਆ ਕਰੇਗਾ। ਦੀਨ ਦੁਖੀਆਂ ਤੇ ਲੋੜਵੰਦਾਂ ਦੀ ਸੇਵਾ ਕਰਿਆ ਕਰੋ। ਸੋ ਗੁਰੂ ਪਾਤਸ਼ਾਹ ਜੀ ਨੇ ਇੱਥੇ ਵੀ ਲੰਗਰ ਚਲਾਏ ਨੇ। ਤਾਂ ਇੱਥੇ ਪਾਤਸ਼ਾਹ ਜੀ ਨੇ ਇੱਕ ਧਰਮਸ਼ਾਲਾ ਕਾਇਮ ਕਰਨ ਦੀ ਪ੍ਰੇਰਨਾ ਪਿੰਡ ਵਾਸੀਆਂ ਨੂੰ ਦਿੱਤੀ ਹੈ ਕਿ ਜਿੱਥੇ ਕੋਈ ਆਉਂਦਾ ਜਾਂਦਾ ਰਾਹੀ ਠਹਿਰ ਸਕੇ ਤੇ ਜਿੱਥੇ ਦੋ ਸਮੇਂ ਬੈਠ ਕੇ ਉਸ ਅਕਾਲ ਪੁਰਖ ਦਾ ਨਾਮ ਸਿਮਰਨ ਕੀਤਾ ਜਾ ਸਕੇ। ਸੋ ਗੁਰੂ ਸਵਾਰਿਓ, ਪਿੰਡ ਵਾਸੀਆਂ ਨੇ ਪਾਤਸ਼ਾਹ ਜੀ ਦੇ ਇਸ ਹੁਕਮ ਨੂੰ ਪ੍ਰਵਾਨ ਕੀਤਾ ਹੈ।
ਤੇ ਇੱਥੇ ਉਹਨਾਂ ਨੇ ਫਿਰ ਇੱਕ ਧਰਮਸਾਲ ਬਣਵਾਉਣੀ ਸ਼ੁਰੂ ਕੀਤੀ ਹੈ। ਸੋ ਮਾਈ ਭੰਤੀ ਜਿਸ ਦਾ ਪੁੱਤਰ ਠੀਕ ਹੋਇਆ ਹੈ, ਉਸ ਮਾਈ ਭੰਤੀ ਨੇ ਫਿਰ ਆਪਣੀ ਤਕਰੀਬਨ ਕੋਈ ਸੱਤਰ ਕੁ ਕਿੱਲੇ ਜਾਂ ਸੱਤਰ ਕੁ ਏਕੜ ਜ਼ਮੀਨ ਜਿਹੜੀ ਸੀ ਇਸ ਧਰਮਸ਼ਾਲਾ ਦੇ ਨਾਂ ਲਗਾਈ ਹੈ, ਤਾਂ ਕਿ ਉਸ ਤੋਂ ਪੈਦਾ ਹੋਣ ਵਾਲੀ ਫਸਲ ਦੇ ਨਾਲ ਇਸ ਜਗ੍ਹਾ ਤੇ ਲਗਾਤਾਰ ਲੰਗਰ ਚੱਲਦੇ ਰਹਿਣ। ਸੋ ਗੁਰੂ ਸਵਾਰਿਓ, ਇੰਜ ਗੁਰੂ ਪਾਤਸ਼ਾਹ ਜੀ ਨੇ ਦੋ ਦਿਨ ਦੇ ਵਿੱਚ ਤਿੰਨ ਕੁ ਜਗ੍ਹਾ ਪੜਾਅ ਕਰਕੇ ਸੰਗਤਾਂ ਨੂੰ ਨਾਮ ਬਾਣੀ ਦੇ ਲੜ ਲਾਇਆ ਹੈ, ਦੁਖੀਆਂ ਦੇ ਦੁੱਖ ਦੂਰ ਕੀਤੇ ਹਨ, ਲੋੜਵੰਦਾਂ ਦੀ ਲੋੜ ਪੂਰੀ ਕੀਤੀ ਹੈ ਤੇ ਹੁਣ ਪਾਤਸ਼ਾਹ ਜੀ ਨੇ ਅੱਗੇ ਚਾਲੇ ਪਾਉਣ ਦੀ ਤਿਆਰੀ ਕੀਤੀ ਹੈ। ਸੋ ਪਾਤਸ਼ਾਹ ਜੀ ਕੁਝ ਦਿਨ ਇਹ ਗੜੀ ਦੁਗਰੀ ਵਿਖੇ ਰਹੇ ਨੇ ਤੇ ਉਸ ਤੋਂ ਬਾਅਦ ਪਾਤਸ਼ਾਹ ਜੀ ਨੇ ਅਗਲਾ ਪੜਾਅ ਆਰੰਭ ਕੀਤਾ ਹੈ। ਸੋ ਅਗਲੇ ਅਧਿਆਏ ਦੇ ਵਿੱਚ ਅਸੀਂ ਆਪ ਜੀ ਨਾਲ ਸਾਂਝ ਪਾਵਾਂਗੇ ਕਿ ਪਾਤਸ਼ਾਹ ਜੀ ਫਿਰ ਇਸ ਗੜੀ ਦੁਗਰੀ ਤੋਂ ਅਗਲੇ ਕਿਸ ਥਾਂ ਤੇ ਪਹੁੰਚੇ ਨੇ ਤੇ ਉੱਥੋਂ ਦੀਆਂ ਸੰਗਤਾਂ ਨੂੰ, ਉੱਥੋਂ ਦੇ ਲੋਕਾਂ ਨੂੰ ਕੀ ਉਪਦੇਸ਼ ਕੀਤਾ ਹੈ। ਸੋ ਗੁਰੂ ਸਵਾਰਿਓ, ਅਖੀਰ ਦੇ ਵਿੱਚ ਮੇਰੀ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਹੈ ਤੇ ਸ਼ੇਅਰ ਕਰਨਾ ਹੈ ਤੇ ਹੋਰਨਾਂ ਤੱਕ ਵੀ ਇਸ ਵੀਡੀਓ ਨੂੰ ਪਹੁੰਚਾਉਣਾ ਹੈ। ਮੇਰੇ ਇਸ ਚੈਨਲ ਨੂੰ ਹੋਰਨਾਂ ਕੋਲੋਂ ਵੀ ਸਬਸਕ੍ਰਾਈਬ ਕਰਵਾਉਣਾ ਹੈ ਤਾਂ ਕਿ ਜੋ itihas ਦੀ ਲੜੀ ਚੱਲ ਰਹੀ ਹੈ ਹੋਰਨਾਂ ਤੱਕ ਵੀ ਪਹੁੰਚ ਸਕੇ। ਸੋ ਗੁਰੂ ਸਵਾਰਿਓ, ਦੋ ਦਿਨ ਤੱਕ Guru Teg Bahadur ਸਾਹਿਬ ਜੀ ਦੇ ਜੀਵਨ ਦਾ ਅਗਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।